ਤੁਹਾਨੂੰ ਪਤਾ ਹੈ ਕਿ ਇੱਕ ਅਜਿਹਾ ਪੇੜ ਹੈ ਜਿਸ ਦੇ ਨੀਚੇ ਕਿਹਾ ਜਾਂਦਾ ਹੈ ਕਿ ਜੇਕਰ ਰਾਤ ਨੂੰ ਸੌਂਦੇ ਹੋ ਤੇ ਮੌਤ ਹੋ ਸਕਦੀ ਹੈ। ਉਹ ਵੀ ਦੱਸਾਂਗੇ, ਪਰ ਉਸ ਤੋਂ ਪਹਿਲਾਂ ਚਾਰ ਪੰਜ ਇੰਟਰਸਟਿੰਗ ਜਿਹੜੇ ਮਿੱਥ ਨੇ, ਸਵਾਲ ਨੇ, ਉਹਨਾਂ ਦੇ ਜਵਾਬ ਸੁਣ ਲਓ। ਕਿ ਤੁਹਾਨੂੰ ਪਤਾ ਹੈ ਕਿ ਇੱਕ ਅਜਿਹਾ ਫਲ ਹੈ ਜਿਸ ਨੂੰ ਕਿਹਾ ਜਾਂਦਾ ਹੈ ਕਿ ਪਕਾਉਣ ਦੇ ਲਈ ਤਕਰੀਬਨ 2 ਸਾਲ ਦਾ ਸਮਾਂ ਲੱਗਦਾ ਹੈ, ਤੇ ਉਹ ਫਲ ਹੈ ਅਨਾਨਾਸ। ਦੂਸਰੀ ਚੀਜ਼ ਹੈ, ਕਿਹਾ ਜਾਂਦਾ ਹੈ ਕਿ ਜਿਹੜਾ ਬਿੱਛੂ ਹੈ ਉਹ ਆਪਣੀ ਮਾਂ ਨੂੰ, ਜਾਂ ਜਿਹੜਾ ਬੱਚਾ ਹੈ ਬਿੱਛੂ ਦਾ ਉਹ ਆਪਣੀ ਮਾਂ ਨੂੰ, ਤੇ ਜਿਹੜੀ ਮਾਂ ਹੈ ਉਹ ਬਿੱਛੂ ਨੂੰ ਖਾ ਜਾਂਦੀ ਹੈ, ਪਰ ਅਜਿਹਾ ਨਹੀਂ ਹੈ। ਇਹ ਵੀ ਇੱਕ ਮਿੱਥ ਹੈ। ਕਿਹਾ ਜਾਂਦਾ ਹੈ ਕਿ ਸਿਚੁਏਸ਼ਨ ਜੇਕਰ ਅਜਿਹੀ ਹੈ ਕਿ ਰੋਟੀ ਨਹੀਂ ਮਿਲਿਆ ਹੈ ਬਿੱਛੂ ਨੂੰ ਜਾਂ ਉਹ ਭੁੱਖਾ ਹੈ, ਤੇ ਉਹ ਬਹੁਤ ਵਾਰ ਜਿਹੜਾ ਹੈ ਉਹ ਆਪਣਿਆਂ ਨੂੰ ਵੀ ਖਾ ਜਾਂਦਾ ਹੈ। ਅਗਲਾ ਸਵਾਲ ਹੈ ਕਿ ਅਜਿਹਾ ਕਿਹੜਾ ਜਾਨਵਰ ਹੈ ਜੋ ਇਨਸਾਨਾਂ ਦੇ ਵਾਂਗ ਵੀਡੀਓ ਗੇਮ ਖੇਡ ਸਕਦਾ ਹੈ? ਤੇ ਇਹਦਾ ਜਵਾਬ ਹੈ ਚਿੰਪੈਂਗ ਜਿਹੜਾ ਹੈ ਉਹ ਇਨਸਾਨਾਂ ਦੇ ਵਾਂਗੂ ਜਿਹੜਾ ਹੈ ਉਹ ਗੇਮ ਜਿਹੜਾ ਹੈ ਉਹ ਖੇਡ ਸਕਦਾ ਹੈ। ਕਿਹੜਾ ਅਜਿਹਾ ਪੇੜ ਹੈ ਜਿਸ ਦੇ ਨੀਚੇ ਨਹੀਂ ਸੋਣਾ ਚਾਹੀਦਾ? ਇਹ ਜਵਾਬ ਜਿਹੜਾ ਉਹ ਜਾਣਨ ਦੇ ਲਈ ਹਰ ਕੋਈ ਜਿਹੜਾ ਹੈ ਉਹ ਬੈਠਾ ਹੋਇਆ ਹੈ। ਸੋ ਕਿਹਾ ਜਾਂਦਾ ਹੈ ਕਿ ਨਿੰਮ ਦੇ ਨੀਚੇ ਰਾਤ ਨੂੰ ਨਹੀਂ ਸੋਣਾ ਚਾਹੀਦਾ ਕਿਉਂਕਿ ਇਹ ਕਾਰਬਨ ਡਾਈਆਕਸਾਈਡ ਛੱਡਦੇ ਨੇ। ਮਤਲਬ ਇਨਸਾਨ ਆਕਸੀਜਨ ਦੇ ਰਾਹੀਂ ਸਾਹ ਲੈਂਦਾ ਹੈ, ਪਰ ਇਹ ਕਾਰਬਨ ਡਾਈਆਕਸਾਈਡ ਛੱਡਦੇ ਨੇ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਇਨਸਾਨਾਂ ਦੀ ਇਸ ਦੇ ਨੀਚੇ ਸੌਣ ਦੇ ਨਾਲ ਮੌਤ ਹੋ ਜਾਵੇਗੀ। ਪਰ ਹਾਂ, ਜੇਕਰ ਤੁਸੀਂ ਸਫੋਕੇਸ਼ਨ ਦੇ ਵਿੱਚ ਹੋ, ਜੇਕਰ ਤੁਹਾਨੂੰ ਉੱਥੇ ਕਿਤੋਂ ਵੀ ਹਵਾ ਨਹੀਂ ਮਿਲ ਰਹੀ ਹੈ, ਫਿਰ ਜਿਹੜਾ ਹੈ ਤੁਹਾਨੂੰ ਸਾਹ ਦੀ ਸਮੱਸਿਆ ਜਿਹੜੀ ਹੈ ਉਹ ਹੋ ਸਕਦੀ ਹੈ। ਪਰ ਜੇਕਰ ਤੁਹਾਨੂੰ ਕਿਤੋਂ ਹੋਰ ਆਕਸੀਜਨ ਮਿਲ ਰਿਹਾ ਹੈ, ਜੇਕਰ ਤੁਸੀਂ ਖੁੱਲੇ ਏਰੀਆ ਦੇ ਵਿੱਚ ਸੁੱਤੇ ਹੋ, ਫਿਰ ਇੰਨੀ ਪ੍ਰੋਬਲਮ ਨਹੀਂ ਹੁੰਦੀ। ਪਰ ਦੱਸ ਦਈਏ ਕਿ ਇੱਕ ਮਿੱਥ ਹੈ ਕਿ ਇਹ ਰਾਤ ਨੂੰ ਕਾਰਬਨ ਡਾਈਆਕਸਾਈਡ ਜਿਹੜਾ ਹੈ ਉਹ ਛੱਡਦੇ ਨੇ।